ਅਸਾਮ ਦੀ dibrugarh Jail ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਰਵਨੀਤ ਸਿੰਘ ਬਿੱਟੂ ਦਾ ਹੁਣ ਵੱਡਾ ਬਿਆਨ ਦੇਖਣ ਨੂੰ ਮਿਲਿਆ। ਰਵਨੀਤ ਸਿੰਘ ਬਿੱਟੂ ਨੇ ਸਾਫ਼-ਸਾਫ਼ ਭਾਸ਼ਣ ਦਿੰਦੇ ਕਿਹਾ ਕਿ ਜੇਕਰ ਭਾਈ ਅੰਮ੍ਰਿਤਪਾਲ, ਜਿਹੜਾ ਅੰਮ੍ਰਿਤਪਾਲ ਨੌਜਵਾਨ ਮੁੰਡਾ, ਜੇਕਰ ਉਹ dibrugarh Jail ਦੇ ਵਿੱਚ ਜਿਹੜਾ ਬੰਦ ਆ, ਜੇਕਰ ਉਹ ਖਡੂਰ ਸਾਹਿਬ ਤੋਂ ਚੋਣ ਜਿੱਤ ਜਾਂਦਾ, ਐਮਪੀ ਬਣਦਾ, ਤਾਂ Punjab ਨੂੰ ਖਤਰਾ, ਕਿਤੇ ਨਾ ਕਿਤੇ ਆਪਾਂ ਨੂੰ Punjab ਛੱਡ ਕੇ ਜਾਣਾ ਪਵੇਗਾ। ਜਿਹਦੇ ਚੱਲਦਿਆਂ ਰਵਨੀਤ ਸਿੰਘ ਬਿੱਟੂ ਨੇ ਅੰਮ੍ਰਿਤਪਾਲ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ, ਜਿਸ ਤੋਂ ਬਾਅਦ ਲਗਾਤਾਰ ਸਿੱਖ ਜਥੇਬੰਦੀਆਂ ਵੱਲੋਂ ਅੰਮ੍ਰਿਤਪਾਲ ਦੇ ਇਸ ਬਿਆਨ ਨੂੰ ਲੈ ਕੇ ਰਵਨੀਤ ਸਿੰਘ ਬਿੱਟੂ ਦਾ ਲਗਾਤਾਰ ਜਿਹੜਾ ਜ਼ਬਰਦਸਤ ਵਿਰੋਧ ਕੀਤਾ ਜਾ ਰਿਹਾ।
ਕਰ ਸਕਦੇ ਆ, ਸਾਡੇ ਟ੍ਰੇਨਾਂ 'ਚੋਂ ਲਾਹ ਕੇ ਮਾਰ ਸਕਦੇ ਆ, ਥੀਏਟਰਾਂ 'ਚ ਬੰਬ ਲਾ ਸਕਦੇ ਆ। ਉਹ ਅੰਮ੍ਰਿਤਪਾਲ ਵਰਗਾ ਅੱਜ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਿਹਾ। ਤੇ Punjab 'ਚ ਦੇਖਣਾ ਪਊਗਾ ਇਸ ਵਾਰ ਵੀ Punjab ਅਮਨ ਸ਼ਾਂਤੀ ਲਿਆਉਣ ਵਾਲੇ beantsingh ਜਾਂ ਮੋਦੀ ਜੀ ਨਾਲ ਖੜਦੇ ਆ ਜਾਂ Punjab ਦੇ ਲੋਕ ਅੰਮ੍ਰਿਤਪਾਲ ਨਾਲ ਖੜਦੇ ਆ। ਉੱਥੇ ਵੀ ਪੂਰਾ ਜ਼ੋਰ ਲੱਗਿਆ ਹੋਇਆ ਕਿ ਪਤਾ ਕਰ ਲਿਓ, ਜਿੰਨੀਆਂ ਏਜੰਸੀਆਂ, ਜਿੰਨੇ Punjab ਨੂੰ ਤੋੜਨ ਵਾਲੇ ਲੋਕ ਨੇ, ਅੰਮ੍ਰਿਤਪਾਲ ਨੂੰ ਜਿਤਾਉਣ ਦੀ ਕੋਸ਼ਿਸ਼ ਕਰ ਰਹੇ ਆ ਖਡੂਰ ਸਾਹਿਬ। ਇਹ ਵੀ ਪਤਾ ਲੱਗ ਜਾਣਾ ਵੀ Punjab ਰਹਿਣਾ ਕਿੱਧਰ। ਜੇ ਉਹ ਜਿੱਤ ਗਿਆ ਜਿਹੜਾ dibrugarh Jail 'ਚ ਆ, ਫਿਰ Punjab 'ਚ ਰਹਿਣ ਦੀ ਲੋੜ ਨਹੀਂ ਆਪਾਂ, ਫਿਰ Punjab ਛੱਡਣਾ ਪਊਗਾ। ਇਹ ਮੈਂ ਐਵੇਂ ਨਹੀਂ ਕਹਿ ਰਿਹਾ, ਉਹ ਤਾਂ ਦੁਬਾਰਾ ਲੈ ਆਇਆ ਸੀ ਜੇ ਮੋਦੀ ਸਾਹਿਬ, ਯੋਗੀ ਸਾਹਿਬ, ਅਮਿਤ ਸ਼ਾਹ ਜੀ ਨਾ ਉਹਨੂੰ ਸਿੱਟਦੇ ਆ। ਤੇ ਜੇ ਉਹ ਐਮਪੀ ਬਣ ਗਿਆ ਤੇ ਸਾਡੇ ਵਰਗੇ ਉਰੇ ਐਮਪੀ ਨਾ ਬਣੇ ਤੇ ਫਿਰ ਤੁਸੀਂ ਆਪ ਅੰਦਾਜ਼ਾ ਲਾ ਲਿਓ ਕੀ ਹੋਊਗਾ। ਇਹ ਸੀਰੀਅਸ ਗੱਲਾਂ ਐ, ਸੋਚਣ ਵਾਲੀਆਂ। ਇਹ ਨਹੀਂ ਗੱਲ ਫਲਾਨਾ ਵੀ ਇਹਨੂੰ ਲੀਨੀਅੰਟ ਲੈ ਲਈਏ ਜੀ, ਆਹ ਕਾਂਗਰਸ ਦਾ ਵੜਿੰਗ ਖੜਾ ਜੀ, ਇਹਨੂੰ ਚਾਰ ਵੋਟਾਂ ਪਾ ਦਈਏ, ਚਾਰ ਪੱਪੀ ਨੂੰ ਪਾ ਦਈਏ, ਚਲੋ ਜੀ ਮੂੰਹ ਮੁਲਾਜ਼ਾ ਇਹ ਖੁਸ਼ ਰੱਖ ਲਈਏ। ਇਹ ਨਹੀਂ ਚੱਲਣਾ ਇਸ ਵਾਰ। ਅਗਲੇ 5 ਸਾਲ ਇਹ Punjab ਦਾ ਫੈਸਲਾ ਹੈ ਵੀ ਤੁਸੀਂ Punjab 'ਚ ਰਹਿਣਾ ਚਾਹੁੰਦੇ ਹੋ ਤਾਂ ਮੋਦੀ ਨੂੰ ਪਾ ਲਿਓ, ਜੇ ਨਹੀਂ ਚਾਹੁੰਦੇ ਪਾਉਂਦੇ ਤਾਂ ਅੰਮ੍ਰਿਤਪਾਲ ਵਰਗੇ ਨੇ Punjab 'ਚੋਂ ਆਪਾਂ ਨੂੰ ਰਹਿਣ ਨਹੀਂ ਦੇਣਾ। ਜਿਹੜੇ ਆਪਾਂ ਅਮਨ ਪਸੰਦ ਲੋਕ ਆ, ਜਿਹੜੇ ਆਪਾਂ ਭਾਈਚਾਰੇ ਦੀ ਗੱਲ ਕਰਦੇ ਹਾਂ, ਹੁਣ ਤਾਂ ਸਿੱਧੀ ਗੱਲ ਆ ਗਈ ਉਸ ਤੇ। ਡਿਵੈਲਪਮੈਂਟ ਦੀਆਂ ਗੱਲਾਂ, ਉਹ ਕੰਮ ਉਹ ਹੈਗੇ ਹੀ ਹੈਗੇ ਆ, ਉਹ ਸਰਕਾਰਾਂ ਨੇ ਕਰਨੇ ਆ, ਮੋਦੀ ਸਾਹਿਬ ਦੀ ਗਰੰਟੀ ਆ ਇਹ। ਪਰ ਆਹ ਜਿਹੜਾ ਨਵਾਂ ਕੰਮ ਹੋ ਗਿਆ, ਮੈਨੂੰ ਲੱਗਦਾ ਸੀ ਮਹਿੰਦਰ ਜੀ ਵੀ ਉਹਦੇ ਕਾਗਜ਼ ਸ਼ਾਇਦ, ਕਿਉਂਕਿ ਜੇਲ੍ਹ 'ਚ ਬੈਠਾ, ਨਹੀਂ ਰਿਜੈਕਟ ਹੋਣਗੇ, ਪਰ ਉਹਦੇ ਕਾਗਜ਼ ਵੀ ਪਾਸ ਹੋ ਗਏ। ਤੇ ਅੱਜ ਉਹ ਦੇਖੋ ਉਹਦੀ ਕਿਸ ਤਰੀਕੇ ਨਾਲ, ਉਹ ਇਲਾਕਾ ਹੀ ਐਸਾ ਹੈ, ਪਾਕਿਸਤਾਨ ਦੇ ਨਾਲ ਬਾਰਡਰ ਲੱਗਦਾ ਹੈ। ਇਹ ਬੜੀ ਸੀਰੀਅਸ ਫਿਕਰ ਵਾਲੀ, ਚਿੰਤਾ ਵਾਲੀ ਗੱਲ ਹੋ ਗਈ ਵੀ ਜਿਹੜੇ ਕੰਮ ਆਪਾਂ ਕਰ ਰਹੇ ਹਾਂ, ਹੋਰਾਂ ਦੇ ਕੰਮ ਇਹੀ ਰੱਖ ਲਈਏ, ਬਚਾ ਲਈਏ। ਤੇ ਦੁਬਾਰਾ ਸਿਮਰਨਜੀਤ ਮਾਨ ਵਾਂਗੂ ਜੋ ਇੱਕ ਲਹਿਰ ਚੱਲੀ ਸੀ, ਅੱਜ ਉਸੇ ਤਰੀਕੇ ਨਾਲ ਉਹਨਾਂ ਦੇ ਕੈਂਡੀਡੇਟ ਖੜੇ ਨੇ ਹਰ ਜਗ੍ਹਾ। ਸਾਡੇ ਵੀ ਖੜਾ ਇੱਥੇ ਕਮਲਜੀਤ ਬਰਾੜ, ਦੇਖਿਓ ਤੁਸੀਂ, ਉਹ ਵੀ ਹਰ ਸੀਟ ਤੇ ਇੱਕ ਇੱਕ ਕੈਂਡੀਡੇਟ ਉਹਨਾਂ ਦਾ ਖੜਾ ਹੈ।
ਇਹ ਗੰਭੀਰਤਾ ਨਾਲ ਇਹ ਗੱਲਾਂ ਸੋਚਣ ਵਾਲੀਆਂ ਨੇ।
ਦੱਸ ਦਈਏ ਕਿ ਲਗਾਤਾਰ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਅੰਮ੍ਰਿਤਪਾਲ ਨੂੰ ਲੈ ਕੇ ਵੱਡੇ ਸਵਾਲ ਖੜ੍ਹੇ ਕੀਤੇ ਨੇ। ਕਦੇ ਕਿਹਾ ਜਾਂਦਾ ਕਿ ਏਜੰਸੀਆਂ ਦਾ ਬੰਦਾ ਹੈ ਤੇ ਏਜੰਸੀ ਦੇ ਵੱਲੋਂ ਇਸ ਨੂੰ ਛੱਡਿਆ ਗਿਆ ਤੇ Punjab ਦਾ ਕਿਤੇ ਨਾ ਕਿਤੇ ਇਸ ਦੇ ਵੱਲੋਂ ਮਾਹੌਲ ਜਿਹੜਾ ਖਰਾਬ ਕੀਤਾ ਜਾ ਸਕਦਾ। ਪਰ ਜੇ ਗੱਲ ਕੀਤੀ ਅੰਮ੍ਰਿਤਪਾਲ ਦੀ ਤਾਂ ਅੰਮ੍ਰਿਤਪਾਲ ਅਸਾਮ ਦੀ dibrugarh Jail ਦੇ ਵਿੱਚ ਬੰਦ ਹੈ, ਜਿਹੜਾ ਕਿ ਆਜ਼ਾਦ ਇਲੈਕਸ਼ਨ ਲੜ ਰਿਹਾ, ਜਿਹਦੇ ਚੱਲਦਿਆਂ ਲਗਾਤਾਰ ਵੱਖੋ ਵੱਖ ਰਾਜਨੀਤਿਕ ਪਾਰਟੀ ਦੇ ਵੱਲੋਂ ਅੰਮ੍ਰਿਤਪਾਲ ਦਾ ਵਿਰੋਧ ਕੀਤਾ ਜਾ ਰਿਹਾ। ਅਕਾਲੀ ਦਲ ਪਾਰਟੀ ਵੱਲੋਂ ਚਾਹੇ ਗੱਲ ਸੁਖਬੀਰ ਸਿੰਘ ਬਾਦਲ ਹੋਣ, ਚਾਹੇ ਵਿਰਸਾ ਸਿੰਘ ਵਲਟੋਹਾ ਅਤੇ ਹੋਰ ਕਈ ਲੀਡਰ ਹੋਣ, ਉਹਨਾਂ ਦੇ ਵੱਲੋਂ ਅੰਮ੍ਰਿਤਪਾਲ ਦਾ ਵਿਰੋਧ ਕੀਤਾ ਜਾ ਰਿਹਾ। ਪਰ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਲੋਕਾਂ ਦੇ ਵੱਲੋਂ ਅੰਮ੍ਰਿਤਪਾਲ ਨੂੰ ਸਹੀ ਅੰਮ੍ਰਿਤਪਾਲ ਦਾ ਪੱਖ ਪੂਰੇ ਜਾਂਦਾ ਜਾਂ ਫਿਰ ਨਹੀਂ, ਕਿਉਂਕਿ ਲਗਾਤਾਰ ਲੀਡਰਾਂ ਦੇ ਵੱਲੋਂ ਅੰਮ੍ਰਿਤਪਾਲ ਦੀਆਂ ਨਾਕਾਮੀਆਂ ਕੱਢੀਆਂ ਜਾ ਰਹੀਆਂ ਨੇ। ਕਹਿਣਾ ਕਿ ਅੰਮ੍ਰਿਤਪਾਲ ਏਜੰਸੀ ਦਾ ਬੰਦਾ ਹੈ, Punjab ਦਾ ਮਾਹੌਲ ਖਰਾਬ ਕਰਨਾ ਚਾਹੁੰਦਾ, ਜਿਹਦੇ ਚੱਲਦੇ ਵੋਟਾਂ ਦੇ ਵਿੱਚ ਖੜ੍ਹਾ ਹੈ। ਅੰਮ੍ਰਿਤਪਾਲ ਨੂੰ ਪੰਥ ਨਾਲ ਪਿਆਰ ਨਹੀਂ, ਸਗੋਂ ਇਹ ਆਪਣੀ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੇ ਕਾਰਨ ਵੋਟਾਂ ਵਿੱਚ ਖੜ੍ਹਾ। ਪਰ ਕਿਤੇ ਨਾ ਕਿਤੇ ਰਵਨੀਤ ਸਿੰਘ ਬਿੱਟੂ ਦਾ ਜਿਹੜਾ ਹੁਣ ਵੱਡਾ ਬਿਆਨ ਆਇਆ ਕਿ ਜਿਹੜਾ ਅੰਮ੍ਰਿਤਪਾਲ ਆ, ਜੇਕਰ ਐਮਪੀ ਬਣਦਾ ਤਾਂ ਆਪਾਂ ਨੂੰ Punjab ਛੱਡ ਕੇ ਜਾਣਾ ਪਵੇਗਾ। ਹੁਣ ਇਹ ਲੋਕਾਂ ਨੇ ਦੇਖਣਾ ਕਿ ਤੁਸੀਂ ਹੁਣ ਬੇਅੰਤ ਸਿੰਘ ਦੇ ਪਰਿਵਾਰ ਨੂੰ ਵੋਟ ਪਾਉਣੀ ਹੈ ਜਾਂ ਫਿਰ ਅੰਮ੍ਰਿਤਪਾਲ ਨੂੰ, ਜਿਹਨਾਂ ਬੇਅੰਤ ਸਿੰਘ ਦੇ ਪਰਿਵਾਰ ਜਿਹਨੇ ਆਪਣੇ ਦੇਸ਼ ਲਈ ਸੇਵਾ ਨਿਭਾਈ ਹੈ। ਆਪਾਂ ਤੁਸੀਂ ਇੱਕ ਪਾਸੇ ਅੰਮ੍ਰਿਤਪਾਲ ਦੀ ਗੱਲ ਕੀਤੀ ਕਿ ਅੰਮ੍ਰਿਤਪਾਲ ਨੂੰ ਵੋਟ ਪਾਉਣੀ ਹੈ। ਦੱਸਦੀ ਕਿ ਰਵਨੀਤ ਸਿੰਘ ਬਿੱਟੂ ਲਗਾਤਾਰ ਅੰਮ੍ਰਿਤਪਾਲ ਦੇ ਉੱਤੇ ਵੱਡੇ ਸਵਾਲ ਖੜ੍ਹੇ ਕਰਦੇ ਦਿਖਾਈ ਦਿੰਦੇ ਹਨ।